ਰਾਤੀ ਬੜੀ ਗਰਮੀ ਲੱਗੀ।
ਆ ਬੱਤੀ ਕਿਤੇ ਟਾਈਮ ਨਾਲ ਬੰਦ ਹੋ ਗਈ।
ਆਹੋ, ਹਨੇਰੀ ਜਿਹੀ ਆ ਗਈ ਸੀ ਨਾ ਤੇ ਕਿਤੇ ਬੰਦ ਹੋ ਗਈ।
ਹਾਂ।
ਉੱਦਾਂ ਨਾ ਸਾਡੀ ਕਿਸਮਤ ਵੀ ਕਿੱਦਾਂ ਦੀ ਆ। ਲੋਕੀ ਵੇਖ ਲਓ ਉੱਦਾਂ ਹੀ ਮਤਲਬ ਪੱਖੇ ਚੱਲਦੇ ਹੋਣੇ, ਲੋਕੀ ਪਏ ਹੋਣੇ ਆ। ਸਾਡੇ ਜਦੋਂ ਬੱਤੀ ਬੰਦ ਹੋ ਜਾਂਦੀ ਆ, ਸਾਡਾ ਪੱਖਾ ਵੀ ਬੰਦ ਹੋ ਜਾਂਦਾ।
ਆਹੋ, ਤੇ ਇਹ ਤਾਂ ਹੋਣਾ ਹੀ ਆ।
ਸਾਰੀ ਰਾਤ ਮੈਂ ਮੁੰਡੇ ਨੂੰ ਪੱਖੀ ਝੱਲਦੀ ਰਹੀ ਹਾਂ। ਹੁਣ ਜਾ ਕੇ ਸੁੱਤਾ ਵਿਚਾਰਾ।
ਅੱਛਾ।
ਗਰਮੀ ਦੇ ਵਿੱਚ ਪੱਖੇ ਨਾਲ ਕਿਹੜੀ ਉਨੀ ਠੰਡ ਪੈਂਦੀ ਆ।
ਨਹੀਂ, ਉਹ ਥੋੜ੍ਹੀ ਆ, ਐਵੇਂ ਇੱਕ ਤਾਂ ਮੱਛਰ ਵੀ ਬੜਾ ਵਾ ਨਾ।
ਹਾਂ ਹਾਂ।
ਮੁੰਡੇ ਤੇ ਮੱਛਰ ਮੁੱਛਰ ਤੇ ਨੀ ਲੜਿਆ ਰਾਤ?
ਨਹੀਂ, ਮੈਂ ਪੱਖੀ ਤੇ ਝੱਲਦੀ ਰਹੀ ਹਾਂ, ਮੱਛਰ ਦਾ ਤੇ ਫਿਰ ਬਚਾ ਹੀ ਰਿਹਾ।
ਹੂੰ। ਤੂੰ ਇੱਦਾਂ ਕਰਿਆ ਕਰ, ਸਰ੍ਹੋਂ ਦਾ ਤੇਲ ਲੈ ਕੇ ਨਾ ਵਿੱਚ ਥੋੜ੍ਹਾ ਜਿਹਾ ਮਿੱਟੀ ਦਾ ਤੇਲ ਪਾ ਲਿਆ, ਉਹ ਮਿਲਾ ਕੇ ਨਾ ਅਤੇ ਮੁੰਡੇ 'ਤੇ ਮਲ ਦਿਆ ਕਰ, ਉਹਦੇ ਨਾਲ ਮੱਛਰ ਨਹੀਂ ਲੜਦਾ।
ਹਾਂ। ਹੂੰ। ਆਹੋ, ਇੱਦਾਂ ਹੀ ਕਰਿਆ ਕਰਾਂਗੇ।
ਹੂੰ।
ਆਹੋ, ਉੱਦਾਂ ਲੋਕਾਂ ਦੇ ਨਾ ਕਿੱਦਾਂ ਬੈਟਰੇ ਹੁੰਦੇ ਆ ਤੇ ਪੱਖੇ ਚੱਲਦੇ ਰਹਿੰਦੇ ਆ।
ਆਹੋ, ਲੋਕਾਂ ਨੇ ਇਨਵਰਟਰ ਚਲਵਾਏ ਹੁੰਦੇ ਉਹ।
ਆਹੋ।
ਆਹੋ, ਚਲੋ ਬਾਬਾ ਕਰੂ ਕਿਰਪਾ ਕਿਤੇ ਸਾਡੇ ਵੀ ਲੱਗੂਗਾ ਹੀ।
ਪਰ ਸਾਨੂੰ ਕਿੱਥੇ ਲੱਗਦਾ ਵਾ, ਸਾਡੀ ਤਾਂ ਕਿਸਮਤ ਹੀ ਇੱਦਾਂ ਦੀ ਆ। ਪਤਾ ਨਹੀਂ ਅੱਜ ਵੀ ਦਿਹਾੜੀ ਮਿਲਣੀ ਕਿ ਨਹੀਂ ਮਿਲਣੀ।
ਚਲੋ ਜੇ ਕਰਮਾਂ 'ਚ ਹੋਈ ਤਾਂ ਮਿਲੂਗੀ ਨਾ, ਜਾਣਾ ਤਾਂ ਪੈਣਾ ਹੀ ਹੈ ਨਾ। ਜੇ ਜਾਵਾਂਗੇ ਤਾਂ ਫੇਰ ਹੀ ਹੈ ਨਾ।
ਹਾਂ।
ਜੇ ਘਰੇ ਬੈਠੇ ਰਹੇ ਵੀ ਮਿਲਣੀ ਤਾਂ ਫਿਰ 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 ਉੱਦਾਂ ਹੀ ਗਏ ਆਪਾਂ, ਫਿਰ ਤਾਂ ਮਿਲਣੀ ਨਹੀਂ ਸਾਨੂੰ।
ਹੂੰ।
ਅਤੇ ਤੂੰ ਮੈਂ ਚਾਹ ਦੇ ਨਾਲ ਰੋਟੀ ਖਾ ਲੈਣੀ, ਚਾਹ ਫੁਲਕੇ ਲਾ ਲੈਣੇ ਦੋ, ਚਾਹ ਚਾਹ ਨਾਲ।
ਨਹੀਂ, ਰੋਟੀ ਮੈਂ ਲਾ ਲਈ ਆ ਸਵੇਰੇ ਹੀ।
ਹਾਂ।
ਅੱਗ ਬਲਣ ਡਈ ਸੀਗੀ ਤੇ ਬੱਦਲ ਜਿਹਾ ਮੈਂ ਵੇਖਣ ਡਈ ਸੀ ਵੀ ਬੱਦਲ ਜਿਹਾ ਹੋਣ ਡਿਆ ਸੀਗਾ, ਤੇ ਮੈਂ ਕਿਹਾ ਉਹ ਨਾ ਹੋਵੇ ਬਾਅਦ ਚ ਅੱਗ ਬੁਝ ਜੇ ਤੇ ਫਿਰ ਰੋਟੀ ਕਿੱਥੇ ਲਾਉਣੀ ਸੀਗੀ।
ਅੱਛਾ।
ਤੇ ਫਿਰ ਮੈਂ ਨਾਲ ਹੀ ਲਾ ਲਈਆਂ ਸੀ ਰੋਟੀਆਂ।
ਅੱਛਾ, ਟਾਈਮ ਨਾਲ ਹੀ ਕੰਮ ਕਰ ਲਿਆ।
ਹਾਂ, ਰੋਟੀਆਂ ਲਾ ਲਈਆਂ ਸੀਗੀਆਂ।
ਠੀਕ ਆ।
ਹੂੰ, ਚੁੱਲ੍ਹਾ ਵੀ ਬਾਹਰ ਆ ਨਾ, ਅੰਦਰ ਬਣਾਇਆ ਹੀ ਨਹੀਂ। ਮੈਂ ਕਹਿੰਦੀ ਅੰਦਰ ਲਿਆ ਕੇ ਨਾ ਮਿੱਟੀ ਦੇ ਅੰਦਰ ਬਣਾਉਣੀ ਆ ਚੁੱਲ੍ਹਾ।
ਨਹੀਂ, ਅੰਦਰ ਨਹੀਂ ਬਣਾਉਣਾ ਚੁੱਲ੍ਹਾ।
ਹਾਂ।
ਉਹ ਧੂੰਆਂ ਬੜਾ ਹੁੰਦਾ ਅੰਦਰ, ਨਿਆਣਾ ਵਾ ਵਿੱਚ ਖੇ।
ਫਿਰ ਇਹ ਆ ਨਾ, ਔਖਾ ਹੋ ਜਾਂਦਾ ਫਿਰ ਜਦੋਂ ਮੀਂਹ ਮੂੰਹ ਆ ਜਾਂਦਾ, ਫਿਰ ਰੋਟੀ ਤੋਂ ਬੈਠੇ ਰਹੀਦਾ।
ਮੀਂਹ ਕਿਹੜੇ ਰੋਜ਼ ਪੈਣੇ ਆ।
ਆਹੋ, ਇਹ ਆ ਹੁਣ ਬਰਸਾਤਾਂ 'ਚ ਹੀ ਪੈਣੇ ਆ।
ਹਾਂ। ਹੂੰ। ਚਲ ਭਰ ਘੁੱਟ ਛੇਤੀ ਤੇ ਫਿਰ ਲਿਆ ਫਿਰ ਰੋਟੀ, ਮੈਂ ਜਾਵਾਂ ਟਾਈਮ ਨਾਲ। ਚੱਲ ਦਸ ਮਿੰਟ ਮੈਂ ਪਹਿਲਾਂ ਜਾ ਕੇ ਬੈਠਾ ਹੋਊਂਗਾ, ਸਾਰਾ ਕੋਈ ਲੈ ਹੀ ਜਾਏ ਮੈਨੂੰ।
ਆਹੋ, ਜੇ ਪਹਿਲਾਂ ਜਾਓਗੇ ਤੇ ਫਿਰ ਨਾ ਪਹਿਲਾਂ ਮੈਂ ਕੰਮ ਸ਼ਾਇਦ ਮਿਲ ਹੀ ਜਾਵੇ।
ਆਹੋ ਜ ਆਹੋ, ਜਦੋਂ ਘਰੋਂ ਹੀ ਲੇਟ ਜਾਣਾ ਵਾ ਤਾਂ ਫਿਰ ਲੈ ਆ ਫੁਲਕਾ।
ਹਾਂ, ਤੇ ਆਟਾ ਫਿਰ ਲੈ ਆਇਓ ਆਉਂਦੇ ਹੋਏ। ਜੇ ਮਿਲ ਜੂ ਦਿਹਾੜੀ ਨਾ ਫਿਰ ਆਟਾ ਲੈ ਆਇਓ, ਤੇ ਜੇ ਨਾ ਹੋਊਗਾ ਨਾ ਫਿਰ ਚੌਲ ਥੋੜ੍ਹੇ ਜਿਹੇ ਹੈਗੇ, ਫਿਰ ਉਹਨਾਂ ਸਾਰ ਲਾਂਗੇ।
ਹਾਂ, ਜੇ ਦਿਹਾੜੀ ਮਿਲੂ ਫਿਰ ਫਿਰ ਮੈਂ ਲੈ ਆਊਂਗਾ। ਚਲੋ ਕੋਈ ਗੱਲ ਨਹੀਂ, ਸ਼ਾਇਦ ਮਿਲ ਹੀ ਜਾਏ ਅੱਜ ਦਿਹਾੜੀ।
ਹਾਂ। ਹਾਂ।
ਆਹ, ਅਸੀਂ ਕਿਹੜੇ ਰੱਬ ਦੇ ਮਾਂਹ ਮਾਰੇ ਆ।
ਹੂੰ। ਮੈਂ ਲਿਆਉਂਦੀ ਹਾਂ।
ਜੋ ਆਹ, ਜੋ ਸਾਡੇ ਕਰਮਾਂ 'ਚ ਸਾਨੂੰ ਮਿਲ ਹੀ ਜਾਣਾ।
ਹਾਂ।
ਜੇ ਰੱਬ ਨੇ ਗਰੀਬੀ ਕੀਤੀ ਹੈ ਤਾਂ ਉਹਨੇ ਹੀ ਕੱਟਣੀ ਹੈ।
ਹਾਂ, ਉਹਨੇ ਕੱਟਣੀ ਆ।
ਬਿਲਕੁਲ।
ਮੈਂ ਲਿਆਵਾਂ ਫਿਰ ਦੋ ਫੁਲਕੇ।
ਹਾਂ, ਲੈ ਆ।
ਖਾ ਕੇ ਤੇ ਫਿਰ ਟਾਈਮ ਨਾਲ ਜਾਓ।
ਮੇਰੀ ਤੇ ਕਿਸਮਤ ਮਾੜੀ ਹੈ ਵੀ ਵਿਚਾਰੀ ਨੌ ਲੱਖ ਲਿਖਾ ਕੇ ਆਈ। ਚਲੋ, ਜੋ ਕਰਮਾਂ ਦੇ ਵਿੱਚ ਉਹੀ ਹੋਣਾ।
ਆ ਲਓ।
ਵਾਹਿਗੁਰੂ ਸੱਚੇ ਪਾਤਸ਼ਾਹ। ਤੂੰ ਨਹੀਂ ਖਾਣੀ?
ਮੇਰਾ ਮੈਂ ਹਜੇ ਚਾਹ ਪੀਤੀ ਨਾ, ਮੈਂ ਠਹਿਰ ਕੇ ਖਾ ਲੂੰਗੀ ਫਿਰ।
ਅੱਛਾ,
ਹਾਂ, ਰੋਟੀਆਂ ਵੀ ਠੰਡੀਆਂ ਹੋ ਗਈਆਂ ਨਾ।
ਕੋਈ ਗੱਲ ਨਹੀਂ, ਕੋਈ ਗੱਲ ਨੀ।
ਮੈਂ ਉਦੋਂ ਲਾ ਲਈਆਂ, ਫਿਰ ਮੈਂ ਕਿਹਾ ਅੱਗ ਨਾ ਬੁੱਝੇ।
ਹੂੰ ਹੂੰ
ਉੱਦਾਂ ਨਾ ਜੇ ਪੱਕਾ ਕੰਮ ਮਿਲ ਜੂਗਾ ਨਾ ਤੇ ਆਪਾਂ ਉਹ ਗੈਸ ਸਿਲੰਡਰ ਲੈ ਲਾਂਗੇ।
ਲੈ ਲਾਂਗੇ, ਕੋਈ ਗੱਲ ਨਹੀਂ।
ਹਾਂ,
ਹਾਂ,
ਤੇ ਫਿਰ ਇੱਦਾਂ ਤਾਂ ਨਹੀਂ ਨਾ ਹੁੰਦਾ ਵੀ ਚਿੰਤਾ ਜਿਹੀ ਤਾਂ ਨਹੀਂ ਨਾ ਹੁੰਦੀ ਵੀ ਰੋਟੀ ਪੱਕਣੀ ਆ ਕਿ ਨਹੀਂ ਪੱਕਣੀ।
ਪਹਿਲਾਂ ਨਿੱਕਾ ਮੋਟਾ ਕਰ ਲਈਏ ਆਪਣਾ ਘਰ ਦਾ ਕਿਰਾਇਆ ਸ਼ਾਇਦ ਬਾਅਦ ਦੀ ਗੱਲ ਆ, ਕੋਈ ਗੱਲ ਨਹੀਂ, ਵੇਖ ਲਾਂਗੇ। ਲੈ ਦਊਂਗਾ ਤੈਨੂੰ। ਗੋਪੀ,
ਹਾਂਜੀ।
ਆ ਲੈ ਜਾਓ ਭਾਂਡੇ। ਚੰਗਾ ਫਿਰ ਮੈਂ ਚੱਲਦਾ ਵਾਂ ਹੁਣ ਕੰਮ ਤੇ। ਹੈਂ,
ਆਹੋ, ਟਾਈਮ ਨਾਲ ਜਾਓ ਤੇ ਫਿਰ ਕੰਮ ਸ਼ਾਇਦ ਮਿਲ ਹੀ ਜਾਵੇ ਅੱਜ ਦਿਹਾੜੀ।
ਮੇ ਮੇਰੀ ਦਾਤੀ ਕਿੱਥੇ ਸੀ?
ਦਾਤੀ ਆਹ ਪਈ ਜੇ।
ਅੱਛਾ,
ਆ ਲਓ।
ਦਾਤੀ ਵੀ ਨਾ ਹਿੱਲਣ ਡਿਆ ਪਈ ਆਵੇ।
ਹਮ,
ਇਹ ਵੀ ਸ਼ਾਮਾਂ ਨੂੰ ਕਿਸੇ ਲੁਹਾਰ ਕੋਲ ਕਰਾਉਣਾ ਮੈਂ ਠੀਕ। ਚਲੋ ਨਿੱਕੇ ਦਾ ਖਿਆਲ ਰੱਖੀ ਚੰਗਾ।
ਆਹੋ।
ਆਹ ਮੈਂ ਹੋਵਾਂ, ਸ਼ਾਇਦ ਪਰਮਾਤਮਾ ਕਰੇ ਦਿਹਾੜੀ ਮਿਲ ਹੀ ਜਾਵੇ।
ਉੱਦਾਂ ਨਾ ਵਿਚਾਰਾ ਰੋਜ਼ ਹੀ ਆਸ ਨਾਲ ਜਾਂਦਾ ਵਾ ਵੀ ਦਿਹਾੜੀ ਮਿਲ ਜੂਗੀ। ਤੁਰ ਕੇ ਜਾਣਾ ਕਿਹੜਾ ਸੌਖਾ ਪਿਆ ਵਾ। ਦਿਹਾੜੀ ਮਿਲਦੀ ਨਹੀਂ ਆ, ਪਤਾ ਨਹੀਂ ਅੱਜ ਵੀ ਮਿਲਣੀ ਆ ਕਿ ਨਹੀਂ ਮਿਲਣੀ। ਰੋਟੀਆਂ ਤੇ ਉਹੀ ਤਿੰਨ ਹੀ ਪੱਕੀਆਂ ਸੀਗੀਆਂ ਤੇ ਮੈਂ ਕਹਿ ਦਿੱਤਾ ਵੀ ਮੈਂ ਬਾਅਦ ਚ ਖਾ ਲੂੰਗੀ। ਜੇ ਮੈਂ ਉਹਦੇ ਸਾਹਮਣੇ ਇੱਕ ਰੋਟੀ ਲਾ ਕੇ ਬਹਿੰਦੀ ਨਾ ਤੇ ਉਹਨੇ ਕਹਿਣਾ ਸੀਗਾ ਚੱਲ ਇੱਚੋਂ ਲੈ ਲਾ ਤੂੰ। ਪਰ ਜੇ ਇਹਨੂੰ ਦਿਹਾੜੀ ਮਿਲ ਗਈ ਤੇ ਇਹਨੇ ਸਾਰਾ ਦਿਨ ਕੰਮ ਕਰਨਾ ਵਾ, ਤੇ ਕਿੱਦਾਂ ਕਰੂਗਾ ਕੰਮ? ਮੈਂ ਤੇ ਚੱਲ ਇੱਥੇ ਮਾੜਾ ਮੋਟਾ ਘਰ ਦਾ ਹੀ ਕਰਨਾ ਹੁੰਦਾ ਵਾ। ਚੱਲ ਕੋਈ ਨਹੀਂ, ਆਪੇ ਮਹਾਰਾਜ ਸਾਡੀ ਵੀ ਤਾਂ ਸੁਣੂਗਾ ਨਾ। ਐਡੇ ਤੇ ਨਹੀਂ ਰੱਬ ਦੇ ਮਾਂਹ ਮਾਰੇ। ਚੱਲ ਮੈਂ ਝਾੜੂ ਲਾ ਲਾਂ।
ਹੁਣ ਏਦਾਂ ਚੁੱਪ ਕਰਕੇ ਬੈਠਿਆਂ ਤੇ ਪੱਠੇ ਪੈ ਨਹੀਂ ਜਾਣੇ ਤੇ ਨਾ ਕੋਈ ਬੰਦਾ ਹੀ ਲੱਭ ਜਾਣਾ ਵਾ। ਤੁਸੀਂ ਚੰਗਾ ਸਿਰ ਸੁੱਟ ਕੇ ਬੈਠੇ ਆ।
ਉਹ ਮੈਂ ਆਖਣ ਡਿਆ ਨਹੀਂ ਤੇ ਡੰਗਰ ਹੀ ਵੇਚ ਦਈਏ।
ਆਹੋ, ਡੰਗਰ ਵੇਚ ਦੇਣੇ ਤੇ ਦੁੱਧ ਕਿੱਥੋਂ ਲੈਣਾ ਵਾ? ਚਲੋ ਹਾਂ, ਮੈਂ ਤੁਹਾਡੇ ਨਾਲ ਜਾਣੀ, ਰੁੱਗ ਵੱਢ ਵੁੱਢ ਕੇ ਪਾਉਣੇ ਆ ਪੱਠੇ। ਤੁਸੀਂ ਵੱਢੀ ਜਾਓ ਤੇ ਮੈਂ ਦ- ਰੁੱਗ ਲਿਆਉਣੀ ਆ ਨਾਲ ਫੜ ਕੇ।
ਉਹ
ਫਿਰ ਅੱਜ ਦਾ ਦਿਨ ਤੇ ਸਾਰ ਗਏ, ਅੱਜ ਦਾ ਦਿਨ ਤੇ ਸਾਰ ਗਏ ਫਿਰ।
ਮੇਰੀ ਤੇ ਬਾਂਹ ਦੁਖਣ ਡਈ ਹੈ। ਪਤਾ ਨਹੀਂ ਕੰਜਰ ਕਿੱਥੇ ਚਲ ਗਿਆ ਈ ਉਹ। ਉਹ ਗੱਲ
ਏਦਾਂ ਇਹਨੇ ਕੀਤਾ ਨਹੀਂ ਕਦੀ ਓਦਾਂ ਅੱਜ ਤੱਕ, ਪਰ ਗੱਲ ਕੀ ਬਣੀ ਆਈ?
ਉਹ ਕਿਸੇ ਦੀ ਚੁੱਕਣਾ ਤੇ ਲੱਗ ਗਿਆ।
ਲੱਗ ਗਿਆ ਵਾ ਜਾਂ ਕਿਸੇ ਨੇ ਪੈਸੇ ਪੂਸੇ ਵੱਧ ਦੇ ਦਿੱਤੇ ਆ, ਤੇ ਜੇ ਵੱਧ ਪੈਸੇ ਕਰਨੇ ਤੇ ਸਾਨੂੰ ਦੱਸ ਦਿੰਦਾ, ਅਸੀਂ ਵੱਧ ਦੇ ਦਿੰਦੇ।
ਉਹੋ ਹੀ ਸਾਨੂੰ ਦੱਸ ਦਿੰਦਾ ਮੈਂ ਪੈਸੇ ਵੱਧ ਲੈਣੇ ਆ, ਤੇ ਗੱਲ ਤੇ ਕੱਖ ਵੀ ਨਹੀਂ ਸੀ।
ਵੱਧ ਲੈਣੇ ਆ।
ਹੁਣ ਨਾ ਸਾਡੇ ਕੋਲ ਕੰਮ ਹੁੰਦਾ ਹੀ ਉਹ ਤੇ ਨਾ ਹੋਣਾ ਹੀ ਆ।
ਹੁਣ ਘੜੀ ਦੇ ਖੁੰਝੇ ਅਸੀਂ ਸੌ ਕੋ ਤੇ ਜਾ ਪੈਣਾ ਵਾ।
ਚਲੀਏ ਹੈਂ,
ਕਿੱਦਾਂ ਹੋਊਗੀ ਹੁਣ? ਜਾਂ ਤਾਂ ਹੁਣ ਵੇਖੋ ਹਾਂ ਕੋਈ
ਚੱਲ ਵੇਖਦਾ ਹੁਣ ਜਿਹੜੇ ਰੁੱਗ ਵੱਢ ਕੇ ਪਾ ਕੇ ਤੇ ਮੈਂ ਵੱਢ ਦਿੰਦਾ ਵਾ, ਪਾ ਤੂੰ ਦਵੀਂ ਤੇ ਮੈਂ ਨਾ ਹੋਊਗਾ ਤੇ ਉਧਰ ਜਾਣਾ ਪਿੰਡ ਵੱਲ ਨੂੰ, ਨਹੀਂ ਤੇ ਹੋਰ ਕੋਈ ਬੰਦਾ ਵੇਖ ਕੇ ਲੈ ਆਉਣਾ।
ਪਾ ਦੂੰਗੀ। ਚੱਲ ਮੈਂ ਉਹੋ ਹੀ ਤੇ ਇੱਕ ਦੋ ਦਿਨਾਂ ਵਾਸਤੇ ਲੈ ਆਓ, ਏਡੀ ਛੇਤੀ ਹੁਣ ਬੰਦਾ ਲੱਭਣਾ ਵੀ ਕਿੱਥੋਂ ਆ, ਤੁਸੀਂ ਵੀ ਸਿਆਣੇ ਆ।
ਉਹੋ ਹੀ ਗੱਲ ਵਾ ਨਾ, ਬੰਦੇ ਸਾਰੇ ਜਿੱਥੇ ਜਿੱਥੇ ਆ ਲੱਗੇ ਆ ਤੇ
ਲੱਗੇ ਨਹੀਂ ਆ, ਜਦੋਂ ਖੜੇ ਪੈਰ ਤੇ ਬੰਦਾ ਲੱਭੀਏ ਤੇ ਅਗਲੇ ਵੀ ਭਾਰਾਂ ਤੇ ਪੈਂਦੇ ਆ, ਪੈਸੇ ਜ਼ਿਆਦੇ ਮੰਗਣੇ ਅਗਲਿਆਂ ਨੇ, ਆਖਣਾ ਵੀ ਇਹਨਾਂ ਨੂੰ ਲੋੜ ਵਾ ਬੰਦੇ ਦੀ ਹੁਣ।
ਭਾਰਾਂ ਦੇ। ਆਹੋ ਇਹ ਗੱਲ ਹੈਗੀ। ਚੱਲ ਆ ਫਿਰ ਰੁੱਗ ਵੱਢ ਲਈ, ਮੈਂ ਵੱਢੀ ਜਾਂਦਾ ਤੇ ਤੂੰ ਰੁੱਗ ਚੁੱਕ ਲਿਆਈ।
ਆਹੋ ਚੁੱਕ ਲੈਨੇ ਚਲੋ।
ਆਹੋ
ਤੇ ਤੁਸੀਂ ਇਹ ਆ ਵੀ ਉਹਨੂੰ ਦੇ ਡੰਗ ਵਾਸਤੇ ਕੋਈ ਬੰਦਾ ਲੱਭਦਾ ਤੇ ਲੈ ਆਓ, ਜੇ ਤੇ ਉਹ ਚੰਗਾ ਕੰਮ ਕਰੂਗਾ ਤੇ ਜੇ ਉਹਦਾ ਰੋਕ ਹੋਊਗਾ ਵੀ ਮੈਂ ਇਹਨਾਂ ਨਾਲ ਰਹਿਣਾ ਵਾ ਵੀ ਜਾਂ ਮੈਂ ਅੱਗੇ ਵੀ ਕੋਈ ਜਿੱਦਾਂ ਦਾ ਤੁਹਾਨੂੰ ਲੱਭੂਗਾ ਵੇਖ ਲਿਓ।
ਆਹ ਅਜੇ ਕੋਈ ਆਊਗਾ ਬੰਦਾ ਤੇ ਫੇਰ ਹੀ ਆ ਨਾ, ਬੰਦੇ ਤੇ ਮਿਲਣ ਦੀ ਗੱਲ ਆਸ ਨਹੀਂ ਕਿ ਕੋਈ ਵੀ ਮੈਨੂੰ ਬੰਦਾ ਵੀ ਮਿਲ ਪਊਗਾ।
ਦਾਤੀ ਕਿੱਥੇ ਆ? ਆਓ ਹੀ ਪਈ।
ਉਹਦੇ ਵਾਹਵਾ ਉਹ ਵਾਹਵਾ ਕੰਮ ਕਰਦਾ ਸੀ ਸਗੋਂ।
ਉਹਦੇ ਤੇ ਉਹਨੂੰ ਸੂਤਰ ਆਇਆ, ਵੱਲ ਆਇਆ ਸੀ ਕੰਮ ਦਾ।
ਆਹੋ ਉਹ ਲੈ ਮੈਂ ਨਾ ਸਾਰਾ ਕੰਮ ਗਾੜੀ ਲਾਈ ਫਿਰਦਾ ਸੀ ਤੇ ਹੁਣ ਨਾ ਆਪ ਕੋ ਵੱਢੇ ਜਾਣੇ ਤੇ ਨਾ ਪੈਣੇ ਆ।
ਤੇ ਹੁਣ ਬੰਨ ਲਓ ਚਾਦਰ ਚੂਦਰ ਬੰਨ ਲਓ ਕੋਈ।
ਚੱਲ ਓਏ ਆ ਜਾ ਹੁਣ ਏਦਾਂ ਮੈਂ ਚਾਦਰ ਹੁਣ ਬੰਨਣ ਡੈ ਪੈਣਾ ਵਾ, ਉਹ ਥਾ ਪੱਠੇ ਆ ਵੱਢ ਕੇ ਰੁੱਕ ਤੇ ਫਿਰ
ਅੱਜ ਫਿਰ ਫੇਰ ਆਸ ਨਾਲ ਘਰੋਂ ਆ ਕੇ ਬਹਿ ਗਿਆ ਵੀ ਕੋਈ ਕੰਮ ਧੰਦਾ ਮਿਲ ਜੂਗਾ। ਅੱਜ ਕੋਈ ਵੀ ਨਹੀਂ ਆਇਆ ਦਿਹਾੜੀ ਦੇ ਖੜਨ ਨੂੰ। ਧੁੱਪ ਚੜ੍ਹ ਗਈ ਹੈ, ਦੁਪਹਿਰ ਹੋ ਗਈ ਹੈ। ਜਾਂ ਤਾਂ ਅੱਜ ਵੀ ਖਾਲੀ ਹੱਥੀਂ ਮੁੜਨਾ ਪੈਣਾ। ਚਲੋ ਜੋ ਪਰਮਾਤਮਾ ਦੀ ਮੌਜ, ਆਪੇ ਕੁਛ ਨਾ ਕੁਛ ਸੋਚੂਗਾ ਹੀ ਸਾਡਾ।
ਹੈਂ।
ਇਹ ਪੱਕ ਗਈ ਆ ਕਿ ਉਦਾਂ ਹੀ ਏਦਾਂ ਕਰੜੀ ਜੀ ਆ ਇੰਨੀ?
ਉਹਦੇ ਵੱਢ ਵੁੱਢ ਲੈਂਦਾ ਸੀ ਇਹ ਮੇਰੇ ਕੋ ਨੀ, ਉਹ ਮੇਰੇ ਕੋ ਨਹੀਂ ਉਹ ਵੱਢੇ ਜਾਂਦੇ ਲੈੜ ਜਾ।
ਤੇ ਲਿਆਓ ਮੈਂ ਵੱਢਦੀ ਆ,
ਉਹ ਤੇਰੇ ਕੋਲ ਵੱਡੇ ਕਿੱਥੇ ਜਿਹੜੇ, ਗੱਲ ਸੁਣ ਲੈ ਪਹਿਲੋਂ, ਦਾਤੀ ਨਾ ਕਿਤੇ ਮਰਵਾ ਲਈ ਹੱਥ 'ਚ, ਜਾਂ ਤੂੜੀ ਤਾੜੀ ਪਾ ਕੇ ਨਾ ਉਹ ਤੇ ਫੀਡ ਫਾੜ ਪਾ ਦੇ, ਮੈਂ ਵੇਖ ਕੇ ਲਿਆਉਣਾ ਭਲਾ ਬੰਦਾ ਕੋਈ।
ਜਾ ਵੇਖ ਲਿਆਓ।
ਆ ਲੈ ਜਾ ਦਾਤੀ ਕੋਈ, ਤੇਰੇ ਕੋ ਨਹੀਂ ਵੱਢੇ ਜਾਣੇ ਇਹ, ਹੱਥ ਵਢਾ ਲੈਣਾ ਵਾ ਤੂੰ।
ਮੈਂ ਵੀ ਲੱਭੂੰਗੀ, ਕਰੂੰਗੀ ਕੋਈ ਨਾ ਕੋ। ਜਾਓ ਤੁਸੀਂ ਜਾਓ ਨਾ, ਹੁਣ ਮੈਂ ਰੁਕ ਕੇ ਲੈ ਤੇ ਜਾਊਂ ਥੋੜੇ ਜਿਹੇ,
ਲੈ ਥੋੜੇ ਨੀਵੇਂ ਵੱਢ, ਉੱਚੇ ਵੱਢੀ ਜਾਨੀ ਆ।
ਕਰੂੰਗੀ ਕੁਛ ਨਾ ਕੁਛ ਹੁਣ। ਉਹਦਾ ਵੀ ਕੰਜਰ ਦਾ ਸਿਆਪਾ ਕਰਨਾ ਹੀ ਪੈਣਾ ਵਾ। ਤੇ ਤੂੰ ਗਰਕ ਜਾਣਿਆ ਚੱਲਿਆ ਵਾ ਤੇ ਦੱਸ ਕੇ ਜਾ, ਹੱਦ ਕਰ ਗਿਆ ਤੂੰ ਵੀ।
ਉਹ ਚੱਲ ਆ ਜਾ ਗਾ,
ਹੁਣ ਮੈਂ ਲੈ ਆਵਾਂ ਇੰਨੇ ਕ।
ਉਹ ਚੱਲ ਉਹ ਕੱਟੇ ਨੂੰ ਪਾ ਦੇ ਬਸ, ਇੰਨੇ ਕੁ ਪਾ ਦੇ, ਬਾਕੀ ਤੂੜੀ ਪਾ ਦੇ ਦੂਜਿਆਂ ਨੂੰ।
ਚੰਗਾ ਤੂੜੀ ਪਾ ਕੇ ਫੀਡ ਪਾ ਦਿੰਨੀ ਮੈਂ।
ਆ ਜਾ ਮੈਂ ਜਾਂਦਾ ਵਾਂ।
ਦੱਸ ਇੰਨੇ ਕੁ ਹੋਰ ਵੱਢ ਦਿੰਦਾ ਤੇ ਚੱਲ ਇੱਕ ਟੋਕਰੀ ਤੂੜੀ ਦੀ ਪਾਉਂਦੇ ਤੇ ਇੱਕ ਹਰੇ ਦੀ ਹੋ ਜਾਣੀ ਸੀਗੀ। ਇਹ ਵੀ ਰੱਬ ਦਾ ਹੀ ਖਾਣ ਵਾਲਾ, ਰੱਬ ਦੀਆਂ ਦਿੱਤੀਆਂ ਖਾਣ ਵਾਲਾ ਇਹ ਜਿਹੜਾ ਸਰਦਾਰ ਵਾ ਨਾ। ਇੰਨੇ ਕੁ ਹੋਰ ਹੁੰਦੇ ਤੇ ਸਰ ਜਾਣਾ ਸੀ।
ਹਾਂ ਵੱਢ ਲਿਆ
ਸੱਚੀ ਗੱਲ ਆ, ਬੜੇ ਪੱਕੇ ਜੇ ਆ।
ਕਰੜੇ ਬੜੇ, ਮੈਨੂੰ ਤਾਂ ਸਾਹ ਚੜ ਗਿਆ।
ਮੇਰੇ ਕੋਲ ਤੇ ਆਪ ਨਹੀਂ ਵੱਢੇ ਗਏ ਤੇ ਮੈਂ ਤਾਂ ਹੀ ਤੇ ਛੱਡ ਕੇ ਆ ਗਿਆ, ਤੇ ਤੂੰ ਵੀ ਆਨੀ ਹਾਂ ਵੀ ਮੈਂ ਵੱਢ ਲੈਣੇ, ਮੈਂ ਵੱਢ ਲੈਣੇ, ਹੁਣ ਵੱਢੇ ਨਹੀਂ ਗਏ।
ਪਹਿਲਾਂ ਤਾਂ ਮੈਂ ਆਹ ਟੋਕੇ ਵੱਲ ਲੈ ਚੱਲੀ ਸੀ ਵੀ ਉੱਥੇ ਕੁਤਰਦੀ ਆ, ਫੇਰ ਮੈਂ ਕਿਹਾ ਤੇ ਉਹੀ ਤੇਰੇ ਉੱਡ ਜਾਣੇ ਨਾਲ ਹੀ ਉਹਦੇ, ਤੇ ਮੈਂ ਕਿਹਾ ਏਦਾਂ ਸੁੱਟ ਦਿੰਦੀ ਗਾੜੀ ਤੇ ਗਾੜੀਆਂ ਗਾੜੀਆਂ,
ਹਾਂ, ਇੱਕ ਰੋਕ ਵਾ ਉਹਨਾਂ ਜਿਹੜੇ ਨਿੱਕੇ ਆ ਉਹਨਾਂ ਨੂੰ ਪਾ ਦੇ ਇਦਾਂ ਆ, ਤੇ ਦੂਜੇ ਨੂੰ ਤੂੜੀ ਪਾ ਦੇ, ਮੈਂ ਆਉਣਾ ਵਾ ਬੰਦਾ ਵੇਖ ਕੇ।
ਆਹੋ ਗਾੜੀਆਂ ਗਾੜੀਆਂ ਖਾ ਲੈਣਗੇ ਤੇ ਮੁੜ ਕੇ ਕੁਤਰ ਤੂੜੀ ਪਾ ਕੇ ਮੈਂ ਫੀਡ ਪਾ ਦਿੰਨੀ ਆ, ਪਰ ਛੇਤੀ ਆ ਜਿਓ।
ਤੇ ਲੱਭੂਗਾ ਕੋਈ ਤੇ ਫੇਰ ਹੀ ਮੈਂ ਲੈ ਕੇ ਆਉਂਗਾ ਕਿ ਛੇਤੀ ਆ ਜਾ।
ਚੰਗਾ।
ਇਹਨੂੰ ਨਾ ਪੁੱਛਾਂ ਭਲਾ। ਛੋਟੇ ਵੀਰ, ਇੱਥੇ ਭਈਆ ਨਹੀਂ ਕੋਈ ਵੇਖਿਆ?
ਹਾਂ ਸਰਦਾਰ ਜੀ।
ਭਈਆ ਕੋਈ ਭਈਆ
ਭਈਆ ਨਹੀਂ, ਭਈਆ ਨਹੀਂ ਵੇਖਿਆ।
ਯਾਰ, ਭਈਆ ਸਾਡਾ ਕੱਲ ਦਾ ਕਿਤੇ ਚਲ ਗਿਆ ਈ, ਉਹ ਪਤਾ ਨਹੀਂ ਕੀ ਗੱਲ, ਕਿੱਥੇ ਚਲ ਗਿਆ, ਕੌਣ ਲੈ ਗਿਆ ਉਹਨੂੰ ਪੱਤੇ ਤੇ ਲਾ ਕੇ ਭਈਏ ਨੂੰ।
ਆ ਤੁਹਾਡਾ ਕਿਹੜਾ ਪਿੰਡ ਵਾ?
ਅਸੀਂ ਡੇਰੇ ਰਹਿੰਦੇ ਪਿੰਡ ਤੇ, ਸਾਡਾ ਭਾਮ ਆ, ਰਹਿੰਦੇ ਅਸੀਂ ਡੇਰੇ ਤੇ ਆ।
ਅੱਛਾ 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 ਅੱਛਾ, ਪੱਕਾ ਰੱਖਿਆ ਹੈ ਭਈਆ?
ਪੱਕਾ ਰੱਖਿਆ ਸੀ ਉਹ, ਬਹੁਤ ਚਿਰ ਹੋ ਗਿਆ ਉਹਨੂੰ।
ਹਾਂ।
ਉਹ ਪਤਾ ਨਹੀਂ ਕਿਸੇ ਨੇ ਪੈਸੇ ਵੱਧ ਕਹਿਤੇ ਹੋਣੇ ਉਹਨੂੰ, ਕੋਈ ਪੱਤੇ ਤੇ ਲਾ ਕੇ ਲੈ ਗਿਆ ਕੀ ਹੈ।
ਹੂੰ
ਤੇ ਚਲੋ ਜੇ ਪੈਸੇ ਲੈਣੇ ਤਾਂ ਸਾਡੇ ਕੋਲ ਲੈ ਲੈਂਦਾ। ਤੇ ਹੁਣ ਸਾਡੇ ਬੜਾ ਮੁਸ਼ਕਲ ਜਿਹਾ ਹੋ ਗਿਆ ਵਾ ਤੇ ਬੰਦਾ ਨਹੀਂ ਕੋਈ ਲੱਭਣ ਡਿਆ।
ਆ ਫਿਰ
ਤੇ ਤੂੰ ਕੀ ਕਰਦਾ ਹੁੰਦਾ?
ਆਹੋ ਇਹ ਤਾਂ ਹੈ। ਮੈਂ ਬਸ ਦਿਹਾੜੀ ਟੱਪਾ ਜੀ।
ਦਿਹਾੜੀ ਕਰਦਾ ਵਾ?
ਹੂੰ, ਦਿਹਾੜੀ ਟੱਪਾ ਕਰੀਦਾ।
ਅੱਛਾ, ਤੇ ਉਹ ਮੈਂ ਤੂੰ ਮੇਰੇ ਪੱਠੇ ਵੱਢ ਦੇਂਗਾ ਰੁਕ ਕੇ?
ਪੱਠੇ
ਹਾਂ,
ਵੱਢ ਦਿੰਦੇ ਆ।
ਵੱਢ ਦੂੰਗਾ?
ਹਾਂ, ਵੱਢ ਦੂੰਗਾ।
ਚੱਲ ਆ ਜਾ ਫਿਰ, ਜੇ ਵੱਢ ਦੇਂਗਾ ਤੇ ਆ ਜਾ।
ਆਹੋ, ਵੱਢ ਦੂੰਗਾ।
ਹੈਂ, ਠੀਕ ਆ,
ਆਹੋ, ਮੇਰਾ ਵੀ ਪਰਿਵਾਰ ਭੁੱਖਾ ਵਾ ਸਵੇਰ ਦਾ।
ਚੱਲ ਆ ਜਾ, ਕੋਈ ਨਹੀਂ, ਮੈਂ ਤੇ ਦੇ ਦੂੰਗਾ ਤੈਨੂੰ ਪੈਸੇ, ਦੇ ਦਿੰਦਾ, ਵੱਢ ਦੇ ਫਿਰ।
ਚਲੋ ਸ਼ੁਕਰ ਆ ਪਰਮਾ, ਚਲੋ ਜੀ ਚਲੋ।
ਹੈਂ, ਕਿਤੇ ਜਾਣਾ ਜੂਣਾ ਤੇ ਨਹੀਂਗਾ? ਛੇਤੀ ਤੇ ਨਹੀਂ ਤੈਨੂੰ ਉਤਰਾਂ?
ਨਹੀਂ ਨਹੀਂ, ਮੈਨੂੰ ਕੋਈ ਨਹੀਂ ਛੇਤੀ, ਮੈਂ ਵੱਢ ਦਿੰਦਾ ਪੱਠੇ ਤੁਹਾਡੇ ਵੱਢ ਦਿੰਦਾ।
ਚੱਲ ਆ ਜਾ ਫਿਰ, ਆ ਜਾ,
ਆਹ
ਆ ਫਿਰ ਬਹਿ ਜਾ।
ਲੈ, ਪਰਮਾਤਮਾ ਨੇ ਕੋਈ ਕੋਈ ਮੇਲਾ ਬਣਾ ਹੀ ਦਿੱਤਾ ਹੀ। ਦੋ ਪੰਡੇ ਪੱਠਾਂ ਦੇ ਵੱਢ ਦਿੰਦੇ ਆ।
ਤੇ ਤੇਰਾ ਕਿਹੜਾ ਪਿੰਡ ਵਾ?
ਆ ਮੇਰਾ ਬਿਠਵਾ।
ਬਿਠਵਾ ਵਾ?
ਹਾਂਜੀ।
ਅੱਛਾ ਅੱਛਾ, ਠੀਕ ਆ। ਬੜੀ ਦੂਰ ਆਇਆ ਫਿਰ ਦਿਹਾੜੀ ਕਰਨ।
ਆਹੋ, ਇੱਥੇ ਆ ਕੇ ਬਹਿ ਜਾਈਦਾ ਫਿਰ।
ਅੱਛਾ ਅੱਛਾ।
ਮੇਰਾ ਤਾਂ ਨਾ ਸਾਰਾ ਹੀ ਕੰਮ ਨਿਬੜ ਗਿਆ। ਮੁੰਡਾ ਵੀ ਨਾ ਨਿਆਣਿਆਂ ਨਾਲ ਖੇਡਣ ਦਿਆ ਵਾ। ਹਾਏ, ਮੈਂ ਤਾਂ ਹੁਣ ਵਿਹਲੀ ਹੋ ਜਾਣਾ, ਮੈਂ ਘੜੀ ਲੰਮੀ ਵੀ ਪੈ ਜਾਣਾ ਵਾ। ਉਹਨੂੰ ਪਤਾ ਨਹੀਂ ਦਿਹਾੜੀ ਮਿਲੀ ਹੋਣੀ ਕਿ ਨਹੀਂ। ਉੱਦਾਂ ਨਾ ਜੇ ਨਾ ਮਿਲੀ ਹੁੰਦੀ ਨਾ ਤੇ ਉਹਨੇ ਆ ਜਾਣਾ ਸੀ ਹੁਣ ਤੱਕ। ਮੈਨੂੰ ਲੱਗਦਾ ਅੱਜ ਮਿਲ ਹੀ ਗਈ ਹੋਣੀ ਆ ਦਿਹਾੜੀ। ਚੱਲ ਜੇ ਮਿਲ ਜੇ ਤੇ ਚੰਗਾ ਹੀ ਆ ਉਹਦਾ। ਹਾਂ, ਉਹੀ ਵੀ ਆਟਾ ਆ ਜਾਊਗਾ। ਕੀ ਕਰੇ ਬੰਦਾ, ਤਾਂ ਕੰਮ ਵੀ ਨਹੀਂ ਨਾ ਮਿਲਦਾ ਪੱਕਾ।
ਮੈਂ ਤਾਂ ਕਹਿੰਦੀ ਹਾਂ ਅੱਜ ਪੱਕਾ ਕੰਮ ਹੀ ਕੋਈ ਮਿਲ ਜੇ। ਚੱਲ ਮਹੀਨੇ ਪਿੱਛੋਂ ਤਾਂ ਕੋਈ ਆਇਆ ਹੀ ਕਰਨਗੇ ਨਾ ਚਾਰ ਰੁਪਈਏ, ਨਿਆਣੇ ਨੂੰ ਵੀ ਕੋਈ ਚੀਜ਼ ਲੈ ਦਿਆ ਕਰਾਂਗੇ। ਨਿਆਣਾ ਵੀ ਨਾ ਆਹ ਹੀ ਖਿਡੌਣੇ ਲੈ ਕੇ ਤੇ ਬੈਠਾ ਰਹਿੰਦਾ ਵਾ ਰੋਜ਼ ਹੀ, ਮੰਮਾ ਮੈਨੂੰ ਨਵੀਂ ਗੱਡੀ ਲੈ ਦਿਓ। ਬੰਦਾ ਕਿੱਥੋਂ ਲੈ ਕੇ ਦੇਵੇ? ਉੱਦਾਂ ਇੱਦਾਂ ਦੀਆਂ ਗੱਡੀਆਂ ਤੇ ਨਾ ਲੋਕੀ ਉੱਦਾਂ ਹੀ ਸੁੱਟ ਦਿੰਦੇ ਆ, ਤੇ ਮੇਰਾ ਮੁੰਡਾ ਨਾ ਇਹਦੇ ਨਾਲ ਹੀ ਖੇਡਦਾ ਰਹਿੰਦਾ ਵਿਚਾਰਾ। ਮੇਰੇ ਕੋਲ ਹੀ ਚਾਰ ਪੈਸੇ ਹੋਣ ਨਾ ਤੇ ਮੈਂ ਸੋਹਣੀਆਂ ਸੋਹਣੀਆਂ ਗੱਡੀਆਂ ਲੈ ਕੇ ਦੇਵਾਂ ਉਹਨੂੰ। ਪਤਾ ਨਹੀਂ ਸਾਡੀ ਕਿਸਮਤ ਲਿਖਣ ਲੱਗਿਆਂ ਰੱਬ ਕਿੱਥੇ ਬੈਠ ਗਿਆ, ਕਿੰਨਾ ਕੁ ਸਤਿਆ ਹੋਣਾ ਵਾ ਜਿਹੜੀ ਇੱਦਾਂ ਦੀ ਕਿਸਮਤ ਲਿਖਤੀ ਆ।
ਆਈਓ ਸਾਡਾ ਘਰ, ਆਹ ਹੀ ਸਾਡੇ ਪੱਠੇ, ਤੇ ਵੱਢ ਤੂੰ ਫਿਰ।
ਅੱਛਾ ਜੀ, ਠੀਕ ਹੈ। ਕਿੰਨੇ ਕੁ ਵੱਢਣੇ ਆ?
ਉਹ ਵੱਢ ਵੱਢ ਤੇ ਸਹੀ ਪਹਿਲਾਂ, ਮੈਂ ਪਾਣੀ ਲਿਆਵਾਂ ਤੇਰੇ ਲਈ, ਫਿਰ ਦੱਸ ਦਿੰਦਾ ਕਿੰਨੇ ਕੁ ਵੱਢਣੇ ਆ।
ਚੱਲ ਠੀਕ ਹੈ, ਲੈ ਆਓ ਪਾਣੀ, ਲੈ ਆਓ ਲੈ ਆਓ।
ਆਹੋ ਮੈਂ ਲਿਆਉਣਾ ਪਾਣੀ, ਲੈ ਆ। ਅ, ਵੱਢ ਤੂੰ ਵੱਢ,
ਠੀਕ ਠੀਕ, ਵੱਢ ਲੈਣਾ ਜੀ ਮੈਂ।
ਥੋੜੇ ਉੱਚੇ ਰੱਖ ਕੇ ਵੱਢੀ।
ਠੀਕ ਆ ਜੀ। ਚੰਗਾ ਹੋਇਆ ਅੱਜ ਇੰਨਾ ਹੀ ਸੀ, ਇਕੱਠੇ ਵੱਢਣ ਦਾ ਕੰਮ ਮਿਲ ਗਿਆ। ਸ਼ਾਮਾਂ ਦਾ ਸੌਦਾ ਤੇ ਖੜੂੰਗਾ ਨਾ ਘਰ ਨੂੰ।
ਹਾਂ,
ਹਾਏ ਹਾਏ, ਕਿੱਦਾਂ ਹਰ ਸਾਹੋ ਸਾਹੀ ਤੁਰੇ ਆਉਂਦੇ ਆ। ਇੰਨਾ ਸਾਹ ਚੜਿਆ ਵਾ, ਮਿਲਿਆ ਨੀ ਬੰਦਾ ਹੈ?
ਮਿਲ ਗਿਆ ਵਾ ਇੱਕ, ਮਿਲ ਗਿਆ, ਉੱਥੇ ਪੁਲ ਤੇ ਬੈਠਾ ਸੀ।
ਆ ਚੰਗਾ ਆ, ਮਿਲ ਗਿਆ ਤੇ ਫਿਰ।
ਆਹੋ ਉਹਨੂੰ ਮੈਂ ਡਾਹ ਗਿਆ, ਮੈਂ ਕਿਹਾ ਵੱਢ ਪੱਠੇ ਤੇ ਜਾ ਉਹ ਲਿਆ ਗਲਾਸ ਇੱਕ ਪਾਣੀ ਦਾ ਉਹਨੂੰ ਦਈਏ।
ਅੱਛਾ, ਪਾਣੀ ਦਾ ਗਲਾਸ ਆਹ ਪਏ ਭਾਂਡੇ ਰਾਮੂ ਵਾਲੇ,
ਆਹੋ ਤੇ ਰਾਮੂ ਵਾਲੇ ਦੇਣੇ ਉਹਨੂੰ।
ਤੇ ਰਾਮੂ ਦੇ ਭਾਂਡਿਆਂ ਦਾ ਰਾਮੂ ਵਿੱਚ ਵੜਿਆ ਭਾਂਡਿਆਂ ਦੇ।
ਚੱਲ ਜਾ ਫਿਰ ਠੰਡਾ ਪਾਣੀ ਦੀ ਬੋਤਲ ਲੈ ਆ ਫੜ ਕੇ, ਫਿਰ ਉਹਨੂੰ ਠੰਡਾ ਪਾਣੀ।
ਪਾਣੀ ਦੀ ਬੋਤਲ ਤਾਂ ਮੈਂ ਦੇ ਦਿੰਨੀ ਆ, ਤੇ ਪਰ ਬੋਤਲ ਏਦਾਂ ਦੂਰੋਂ ਪਾਣੀ ਪਾਉਣਾ ਹੀ ਉਹਦੇ ਕਬਲੇ ਦੇ ਵਿੱਚ ਜਾਂ ਗਲਾਸ 'ਚ।
ਹਾਂ ਉਹ ਦੂਰੋਂ ਹੀ ਪਾ ਦੂੰਗਾ, ਤੇ ਇੱਕ ਵਹਿਮਣ ਬੜੀ ਆ ਤੂੰ।
ਵਹਿਮਣ ਦੀ ਗੱਲ ਨਹੀਂ ਨਾ ਹੁੰਦੀ, ਫਿਰ ਮੁੜ ਕੇ ਆਪ ਵੀ ਪਾਣੀ ਪੀਣਾ ਹੁੰਦਾ ਵਾ।
ਚੱਲ ਮੈਂ ਗਲਾਸ ਲੈ ਜਾਂਦਾ ਨਾਲ, ਚੱਲ ਲਿਆ ਫੜ ਕੇ।
ਲੈ ਆਉਣੀ ਆ। ਚੰਗਾ ਵਾ ਬੰਦਾ ਉਹਦਾ,
ਦੱਸ ਫੇਰ ਉਹ ਗੱਲ ਕਰਦੀ ਆ ਵੀ ਮੈਂ ਉੱਥੇ ਕੁੜੀ ਆ ਵਾ, ਇਹ ਆ ਵੀ ਕਿਸੇ ਦਾ ਰਿਸ਼ਤਾ ਕਰਾਉਣਾ ਉਹਨੂੰ ਕਰਨਾ ਤੇ ਅਸੀਂ ਆਪਣਾ ਘਰ ਦਾ ਕੰਮ ਵਾ।
ਰਿਸ਼ਤਾ ਕਰਾਉਣ ਦੀ ਨਹੀਂ ਗੱਲ। ਹਾਏ, ਮੈਂ ਕਿਹੜਾ ਵੇਖਿਆ, ਮੈਂ ਤਾਂ ਆਖਿਆ ਵੀ ਕੰਮ ਕਰ ਲੂਗਾ ਸਾਡਾ, ਨਿੱਠ ਕੇ ਹਾਂ ਗੱਲ ਕੀਤੀ ਆ।
ਨਿੱਠ ਕੇ ਨਹੀਂ ਮੈਨੂੰ, ਮੈਂ ਉਹਨੂੰ ਆਖਿਆ ਮੇਰੇ ਪੱਠੇ ਵੱਢ ਦੇਣਾ, ਮੈਂ ਵੱਢ ਦਿੰਦਾ। ਆਹ ਗੱਲ ਆਖੀ ਆ ਮੈਂ ਗਾਂਹ ਦਾ ਤੇ ਮੈਨੂੰ ਅਜੇ ਪਤਾ ਨਹੀਂ ਕੋਈ।
ਚੱਲ ਠੀਕ ਆ।
ਛੇਤੀ ਆ ਛੇਤੀ ਮੁੜ ਕੇ। ਕਿੱਦਾਂ ਨਿਰਣੇ ਲੈਂਦੀ ਆ, ਮਹਾਂ ਕਿਤੇ ਬੰਦਾ ਮਿਲਿਆ ਹੀ ਉਹ, ਇਹ ਚੰਗਾ ਬੰਦਾ। ਦੱਸ ਅਸੀਂ ਰਿਸ਼ਤੇ ਕਰਨੇ ਆ ਉਹਨੂੰ, ਗੱਲਾਂ ਮਾਰਦੀ ਫਿਰਦੀ ਆ।
ਹੋ ਇਹ ਸ਼ੁਕਰ ਆ ਕਿਤੇ ਲੱਭ ਗਿਆ ਈ ਓ। ਇਹ ਆ ਨਾ ਹੋਵੇ ਨਾ ਇਹਨਾਂ ਗੱਲ ਪੱਕੇ ਦੀ ਨਾ ਕਰ ਲਾਂ ਵੀ ਦਿਹਾੜੀ ਵੀ ਤੂੰ ਜਾਣਾ ਹੀ ਆ ਤੇ ਤੂੰ ਪੱਕਾ ਹੀ ਮੇਰੇ ਆ ਜਾ। ਚੱਲ ਪੁੱਛ ਕੇ ਵੇਖ ਲੈਨੇ।
ਜੇ ਉਹ ਆਖੂ ਨਾ ਬੋਤਲ ਇੱਥੇ ਰੱਖ ਜਾਓ, ਮੈਂ ਫੇਰ ਪਾਣੀ ਪੀਣਾ ਵਾ, ਤੁਹਾਨੂੰ ਆਖੀ ਕੋਈ ਨੀ ਤੂੰ ਘਰ ਆਣ ਕੇ ਪੀ ਲਈ ਪਾਣੀ, ਬੋਤਲ ਨਾ ਉੱਥੇ ਛੱਡ ਕੇ ਆਇਓ ਪਾਣੀ ਵਾਲੀ।
ਨਹੀਂ ਪ- ਛੱਡ ਕੇ ਨਹੀਂ ਆਉਂਦਾ।
ਆਹੋ।
ਇਹ ਆ ਵੀ ਮੈਂ ਕਿਹਾ ਮੇਰਾ ਇਰਾਦਾ ਵਾ ਵੀ ਉਹਨੂੰ ਪੱਕੇ ਨਾ ਗੱਲ ਕਰ ਲਾਂ, ਪੁੱਛ ਲੈ ਭਲਾ।
ਉਹ ਬਾਬਾ ਤੇਲ ਵੇਖੋ, ਤੇਲ ਦੀ ਧਾਰ ਵੇਖੋ, ਪਹਿਲਾਂ ਵੇਖੋ ਕੰਮ ਕੀ ਕਰਦਾ ਵਾ, ਮੁੜ ਕੇ ਐਡਵਾਂਸ ਪੈਸੇ ਲੈ ਜਾਂਦੇ ਹੁੰਦੇ ਸੀ ਪਹਿਲਾਂ ਤੁਹਾਡੇ ਵਰਗਿਆਂ ਕੋ ਠੱਗ ਕੇ, ਤੇ ਮੁੜ ਕੇ ਉਹਨੇ ਆਉਣਾ ਨਹੀਂ ਉਹ।
ਆਹੋ ਇਹ ਵੀ ਗੱਲ ਤੇਰੀ ਸਹੀ ਆ।
ਆਹੋ, ਅੱਜ ਕੱਲ ਜ਼ਮਾਨਾ ਪਤਾ ਕਿੱਦਾਂ ਦਾ ਵਾ।
ਚੱਲ ਅੱਛਾ ਠੀਕ ਆ। ਮੈਂ
ਉਹਨੇ ਕਹਿਣਾ ਮੈਨੂੰ ਪੰਜ ਸੱਤ ਸੌ ਦੇ ਦੇ, ਮੈਂ ਸੌਦਾ ਲਿਆਉਣਾ, ਮੈਂ ਉਹ ਚੀਜ਼ ਲਿਆਉਣੀ, ਮੇਰੇ ਨਿਆਣੇ ਰੋਂਦੇ ਆ, ਕਈ ਗੱਲਾਂ ਹੁੰਦੀਆਂ ਵਾ।
ਆਹੋ ਜੇ ਅੱਜ ਹੀ ਉਹਨੂੰ ਕਹਿਤਾ ਤੇ ਉਹਨੇ ਕਹਿਣਾ ਮੈਨੂੰ ਪੰਜ ਸੌ ਦੇ ਦੇ ਜਾਂ ਹਜ਼ਾਰ ਦੇ ਦੇ ਤੇ ਮੈਂ ਭਰ ਕੇ ਆ ਜਾਊਂਗਾ।
ਆਹੋ, ਉਹਦਾ ਰੁਪਈਏ ਪੰਜਾਹ ਚੱਲ ਉਹਨੂੰ ਦੇ ਦਿਓ, ਪਹਿਲੇ ਦਿਨ ਚੱਲ ਸਾਡੇ ਘਰ ਆਇਆ ਵਾ ਤੇ ਅਗਲੇ ਨੂੰ ਲਾਲਚ ਹੋਊਗਾ ਵੀ ਮੈਨੂੰ ਪੈਸੇ ਦਿੱਤੇ ਆ।
ਨਹੀਂ ਦੇ ਦੂੰਗਾ। ਪਤਾ ਕੀ ਗੱਲ ਦੰਦਰ, ਪੰਜਾਹਾਂ ਰੁਪਈਆਂ ਨਾਲ ਆਉਂਦਾ ਵੀ ਕੱਖ ਨਹੀਂਗਾ, ਨਾ ਹੋਊਗਾ ਤੇ ਰੁਪਈਆ ਸੌ ਦੇ ਦੂੰਗਾ ਉਹਨੂੰ ਮੈਂ।
ਹਾਏ ਹਾਏ, ਪੰਜਾਹ ਹੀ ਦੇ ਦਿਓ, ਮੁੜ ਕੇ ਗਾੜੀ ਜਦੋਂ ਬੰਦਾ ਰੱਖਣਾ ਵਾ ਫੇਰ ਪੈਸਿਆਂ ਦੀ ਗੱਲ ਕਰ ਲਿਓ, ਫੇਰ ਵੇਖੀ ਜਾਊਗੀ।
ਦਵਿੰਦਰ, ਜੇ ਰੁਪਈਆ ਸੌ ਦਿੱਤਾ ਉਹ ਤੇ ਕੱਲ ਨੂੰ ਫੇਰ ਹੀ ਆਊਗਾ, ਫੇਰ ਉਹਨਾਂ ਗੱਲ ਕਰ ਲਾਂਗੇ।
ਚੱਲ ਜਿੱਦਾਂ ਜੀ ਕਰੂ ਕਰ ਲਿਓ।
ਪੰਜਾਹਾਂ ਦਾ ਆਉਂਦਾ ਵੀ ਕੀ ਆ।
ਤੁਸੀਂ ਤਾਂ ਸੌ ਸੌ ਦੇ ਕੇ ਹੀ ਭੂਏ ਚੜਾ ਦੇਣਾ ਮੈਨੂੰ ਲੱਗਦਾ। ਜੇ ਸੌ ਰੁਪਈਆ ਇਹਨੂੰ ਦਿਹਾੜੀ ਦੇਤੀ ਤੇ ਤਿੰਨ ਹਜ਼ਾਰ ਮਹੀਨੇ ਦਾ ਤੇ ਪੱਠੇ ਵੱਢਣ ਦਾ ਹੀ ਹੋ ਜਾਣਾ ਵਾ, ਤੇ ਬਾਕੀ ਕੰਮ ਕਿੰਨੇ ਕਰਿਆ ਕਰਨੇ ਆ? ਆ ਬੰਦੇ ਨੂੰ ਵੀ ਕੋਈ ਸਮਝ ਨਹੀਂ ਲੱਗਦੀ, ਹੁਣ ਤੇ ਇੰਨਾ ਚਾਅ ਚੜ ਗਿਆ ਵੀ ਮੈਨੂੰ ਨਹੀਂ ਪਾਉਣੇ ਪੈਣੇ, ਚੱਲ ਸੌ ਦੇ ਕੇ ਪਵਾਉਣਾ ਅੱਜ ਦੀ ਦਿਹਾੜੀ। ਵੇਹਨੇ ਆ ਕੀ ਹਿਸਾਬ ਕਿਤਾਬ ਆ।